ਬਿਲਕੁਲ ਜੀ, ਇਹ ਸੋਨੀਪਤ ਤੋਂ ਹੈ ਕਾਂਗਰਸ ਦਾ ਆਪਣੇ ਜਿਹੜੇ ਭਾਜਪਾ ਦੇ ਉਮੀਦਵਾਰ ਹੈ। ਤੇ ਇਹ ਜਦੋਂ ਕਾਂਗਰਸ ਦੇ ਆਪਣੇ ਭਾਜਪਾ ਦੇ ਉਮੀਦਵਾਰ ਜਦੋਂ ਇਹ ਉੱਥੇ ਗਏ ਤੇ ਲੋਕਾਂ ਨੇ ਘੇਰ ਲਿਆ
ਜੀ।
ਇਹਨਾਂ ਨੂੰ। ਨਹੀਂ, ਸੋਨੀਪਤ ਨਹੀਂ, ਮੈਂ ਗਲਤੀ ਨਾਲ ਕਹਿ ਗਿਆ, ਨਾਰਾਇਣਗੜ੍ਹ ਤੋਂ ਹੈ, ਨਾਰਾਇਣਗੜ੍ਹ ਤੋਂ। ਪਵਨ ਸੈਣੀ ਨੂੰ ਘੇਰ ਲਿਆ। ਘੇਰ ਕੇ ਘੇਰਿਆ ਵੀ ਇਸ ਢੰਗ ਦੇ ਨਾਲ ਵੀ ਕਿਤੇ ਨਿਕਲ ਨਾ ਜਾਵੇ, ਆਲੇ ਦੁਆਲੇ ਟਰੈਕਟਰ ਲਾ ਲਏ। ਟਰੈਕਟਰ ਲਾ ਕੇ ਕਹਿੰਦੇ ਦੱਸ ਹੁਣ ਜਾਏਗਾ ਕਿੱਧਰ, ਸਾਡੀ ਤਾਂ ਤੁਸੀਂ ਨਾਕਾਬੰਦੀ ਕੀਤੀ ਹੋਈ ਹੈ ਤੇ ਹੁਣ ਤੇਰੀ ਨਾਕਾਬੰਦੀ ਕਰਤੀ, ਸਾਨੂੰ ਨਹੀਂ ਦਿੱਲੀ ਜਾਣ ਦਿੰਦੇ ਸੀ। ਰਫੜ ਪੈ ਗਿਆ ਜੀ ਬਹੁਤ ਬੁਰੀ ਤਰ੍ਹਾਂ। ਪੁਲਿਸ ਆਈ, ਪੁਲਿਸ ਨੇ ਆ ਕੇ ਪਹਿਲਾਂ ਤਾਂ ਸਮਝਾਇਆ ਵਗੈਰਾ, ਪਰ ਗੱਲ ਬਣੀ ਨਹੀਂ। ਫਿਰ ਪੁਲਿਸ ਨੇ ਜਿਹੜਾ ਲਾਠੀ ਚਾਰਜ ਕਰਕੇ ਤੇ ਇਹਦੀ ਜਾਨ ਬਚਾਈ ਹੈ, ਇਹਨੂੰ ਕਢਾ ਕੇ ਲੈ ਕੇ ਗਏ ਹੈ। ਮੇਰਾ ਖਿਆਲ ਹੈ ਵੀ ਕਿਸਾਨਾਂ ਨੇ ਜਾਨੀ ਨੁਕਸਾਨ ਤਾਂ ਕੋਈ ਨਹੀਂ ਸੀ ਕਰਨਾ, ਲੇਕਿਨ ਹਾਲਤ ਜਿਹੜੀ ਹੈ ਬੜੀ ਪਾਣੀਓਂ ਪਤਲੀ ਹੋ ਗਈ ਸੀ ਇਹਦੀ, ਤਾਂ ਜੋ ਜ਼ਿੰਮੇਵਾਰੀ ਬਣਦੀ ਸੀ ਕਿ ਪੁਲਿਸ ਨੇ ਛੁਡਵਾ ਲਿਆ ਇਹਨਾਂ ਨੂੰ। ਪਰ ਦੇਖਣ ਵਾਲੀ ਗੱਲ ਹੈ ਕਿ ਅਜੇ ਰਾਜ ਭਾਗ ਤਾਂ ਹੈਗਾ ਨਾ ਜੇ ਹੁੰਦੇ ਰਾਜ ਭਾਗ ਤੋਂ ਦੇ ਬਾਵਜੂਦ ਵੀ ਭਾਜਪਾ ਨਾਲ ਇਹ ਹੋ ਰਿਹਾ ਤੇ ਰਿਜ਼ਲਟ ਕਿਹੋ ਜਿਹਾ ਆਊਗਾ।
ਜੀ,
ਭਾਸਕਰ ਅਖਬਾਰ ਨੇ ਜਿਹੜੀ ਆਪਣਾ ਇੱਕ ਆਪਣੇ ਪੱਧਰ ਤੇ ਸਰਵੇ ਕਰਵਾਇਆ ਜੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਦੀ ਹਾਲਤ ਕਾਫੀ ਮਾੜੀ ਹੈ ਜੀ।
ਢਿੱਲੋਂ ਸਾਹਿਬ, ਸੈਲਜਾ ਨੇ ਭਾਜਪਾ ਨੂੰ